ਪਰਲ ਚਿੱਟ ਫੰਡ ਕੰਪਨੀ ਦਾ ਸ਼ਿਕਾਰ ਹੋਏ ਲੋਕਾਂ ਵੱਲੋਂ ਬਠਿੰਡਾ ਵਿਖੇ ਵੱਡਾ ਇਕੱਠ ਕਰਦੇ ਹੋਏ ਰੋਸ ਮਾਰਚ ਕੀਤਾ ਗਿਆ ਅਤੇ ਪੁਤਲਾ ਫੂਕਦੇ ਹੋਏ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਜੇਕਰ ਉਹਨਾਂ ਦੇ ਇਸ ਪ੍ਰਦਰਸ਼ਨ ਤੋਂ ਬਾਅਦ ਵੀ ਸਰਕਾਰ ਨੇ ਕੋਈ ਹੱਲ ਨਾ ਕੱਢਿਆ ਤਾਂ ਮਜਬੂਰਨ ਉਹਨਾਂ ਨੂੰ ਸੜਕਾਂ ਤੇ ਉਤਰਨਾ ਪਵੇਗਾ ਅਤੇ ਇਸ ਸਭ ਲਈ ਜ਼ਿੰਮੇਵਾਰ ਸਰਕਾਰ ਹੋਵੇਗੀ।
ਅੱਜ ਅਸੀਂ ਜਿਹੜਾ ਚਿੱਟ ਫੰਡ ਪਰਲ ਤੇ ਸਮੇਤ ਸਾਰੀਆਂ ਚਿੱਟ ਫੰਡ ਕੰਪਨੀਆਂ ਜਿਹੜੀਆਂ, ਉਹਨਾਂ ਦੇ ਖਿਲਾਫ ਇੱਕ ਸੰਘਰਸ਼ ਵਿੱਢਿਆ ਸੀਗਾ। ਅਸੀਂ ਆਉਣ ਵਾਲੀ ਛੇ ਅਪ੍ਰੈਲ ਨੂੰ ਗਿੱਲ ਰੋਡ ਲੁਧਿਆਣਾ ਦੇ ਵਿਖੇ ਬਹੁਤ ਵੱਡਾ ਇਕੱਠ ਕਰਨ ਜਾ ਰਹੇ ਹਾਂ। ਉਸ ਇਕੱਠ ਵਾਸਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਵੀ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ, ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਮੀਟਿੰਗ ਸੀ, ਵੀ ਇਹ ਛੋਟੀਆਂ-ਛੋਟੀਆਂ ਮੀਟਿੰਗਾਂ ਕਰਕੇ ਲੋਕਾਂ ਨੂੰ ਲਾਮਬੰਦ ਕੀਤਾ ਜਾਵੇ ਤਾਂ ਕਿ ਜਿਹੜਾ ਜਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਜਿਹੜੀਆਂ ਇਹ ਮਤਲਬ ਲੋਕਾਂ ਨੂੰ ਸਬਜ਼ਾ ਬਾਗ ਵਿਖਾਉਣ ਵਾਲੇ ਲੋਕ ਹੈ, ਇਹਨਾਂ ਦਾ ਜਿਹੜਾ ਪਰਦਾਫਾਸ਼ ਕੀਤਾ ਜਾਵੇ। ਕਿਉਂਕਿ ਜਦੋਂ ਵੀ ਕੋਈ ਸਰਕਾਰ ਆਉਂਦੀ ਹੈ, ਸਾਨੂੰ ਹਰ ਵਾਰੀ ਇਹ ਲਾਰੇ ਲਾਏ ਜਾਂਦੇ ਆ ਵੀ ਜਦੋਂ ਵੀ ਸਾਡੀ ਸਰਕਾਰ ਆ ਗਈ, ਤੁਹਾਨੂੰ ਚਿੱਟ ਫੰਡ ਕੰਪਨੀਆਂ ਦੇ ਇੱਕ ਇੱਕ ਪੈਸਾ ਸਮੇਤ ਵਿਆਜ ਦਵਾਵਾਂਗੇ, ਪਰ ਕੋਈ ਵੀ ਸਰਕਾਰ ਇਸ ਤੇ ਮਤਲਬ ਇੰਪਲੀਮੈਂਟ ਨਹੀਂ ਕਰ ਰਹੀ। ਸੋ ਅਸੀਂ ਮਤਲਬ ਇਨਸਾਫ ਦੀ ਆਵਾਜ਼ ਤੇ ਇਨਸਾਫ ਦੀ ਲਹਿਰ ਖਾਤੇਦਾਰ ਯੂਨੀਅਨ ਪੰਜਾਬ ਵੱਲੋਂ ਇਹ ਇੱਕ ਜਰੀਆ ਕੀਤਾ, ਨਾਲ ਹੋਰ ਜਿਹੜੀਆਂ ਸੰਘਰਸ਼ ਕਰ ਰਹੀਆਂ ਹੋਰ ਵੀ ਜਥੇਬੰਦੀਆਂ, ਇੱਕ ਜਰੀਆ ਕੀਤਾ ਵੀ ਆਪਾਂ ਇੱਕ ਬਹੁਤ ਵੱਡਾ ਇਕੱਠ ਕਰੀਏ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਮਤਲਬ ਕਿੰਨੀ ਕੁ ਗਿਣਤੀ ਹੈ ਇਹਨਾਂ ਲੋਕਾਂ ਦੀ। ਉਹਦੇ ਵਾਸਤੇ ਅੱਜ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਮੀਟਿੰਗ ਕਰਕੇ, ਉਸ ਤੋਂ ਬਾਅਦ ਰੋਸ ਮਾਰਚ ਕਰਕੇ, ਰੋਸ ਮਾਰਚ ਤੋਂ ਬਾਅਦ ਪੁਤਲਾ ਸਿਸਟਮ ਦਾ ਪੁਤਲਾ ਫੂਕਿਆ ਅਸੀਂ, ਕਿਉਂਕਿ ਸਿਸਟਮ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ, ਉਹਦਾ ਸਿਸਟਮ ਦਾ ਪੁਤਲਾ ਫੂਕ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ। ਇਹ ਅੱਜ ਦਾ ਮਾਮਲਾ ਸੀਗਾ ਜੀ। ਤੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਜਿੰਨੇ ਵੀ ਪੀੜਤ ਕੰਪਨੀਆਂ ਤੋਂ ਪੀੜਤ ਲੋਕ ਹੈ, ਉਹਨਾਂ ਨੂੰ ਅਪੀਲ ਕਰਦੇ ਹਾਂ ਵੀ ਛੇ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਗਿੱਲ ਰੋਡ ਲੁਧਿਆਣਾ ਦੇ ਵਿਖੇ ਇੱਕ ਬਹੁਤ ਵੱਡਾ ਵਿਸ਼ਾਲ ਇਕੱਠ ਹੋਣ ਜਾ ਰਿਹਾ ਹੈ, ਵੀ ਉੱਥੇ ਜਿਹੜਾ ਹੈਗਾ ਸਾਰੇ ਸਾਥੀ ਪਹੁੰਚਣ ਤਾਂ ਕਿ ਜਿਹੜੀ ਸਾਡੀ ਆਵਾਜ਼ ਹੈ ਉਹਨੂੰ ਉਠਾਇਆ ਜਾ ਸਕੇ। ਤੇ ਇਹਨਾਂ ਜਿਹੜੀਆਂ ਅੰਨ੍ਹੀਆਂ ਬੋਲੀਆਂ ਸਰਕਾਰਾਂ, ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇਗੇ, ਓਨਾ ਚਿਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਮੈਂ ਫਿਰ ਅਪੀਲ ਕਰਦਾ, ਹੱਥ ਬੰਨ੍ਹ ਕੇ ਅਪੀਲ ਕਰਦਾ ਸਾਰੇ ਪੀੜਤ ਸਾਥੀਆਂ ਨੂੰ, ਜਿਹੜੇ ਘਰਾਂ ਦੇ ਵਿੱਚ ਬੈਠੇ ਆ ਉਹ ਸਾਥੀ ਵੀ ਆ ਕੇ ਜਿਹੜਾ ਹੈਗਾ ਉਸ ਦਿਨ ਛੇ ਅਪ੍ਰੈਲ ਨੂੰ ਉੱਥੇ ਲੁਧਿਆਣਾ ਵਿੱਚ ਪਹੁੰਚਣ।
ਪੀੜਤ ਲੋਕਾਂ ਦੇ ਹੱਕ ਦੇ ਵਿੱਚ ਇੱਕ ਕੋਰਟ ਦਾ ਫੈਸਲਾ ਆਇਆ ਸੀ, ਜਿਸ ਨੂੰ ਅੱਠ ਸਾਲ ਹੋ ਗਏ ਹੋਏ, ਉਹ ਲਾਗੂ ਨਹੀਂ ਹੋ ਰਿਹਾ। ਇਹ ਇਹਦਾ ਕੀ ਕਾਰਨ ਮੰਨਦੇ ਹੋ?
ਇਹਦਾ ਕਿ ਚਿੱਟਾ ਹਾਥੀ ਬਣ ਕੇ ਰਹਿ ਗਿਆ ਜੀ। ਉਹਨਾਂ ਨੇ ਇੱਕ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ ਸੀ, ਲੋਢਾ ਕਮੇਟੀ। ਲੋਢਾ ਕਮੇਟੀ ਨੂੰ ਇਹ ਲੱਗ ਰਿਹਾ ਵੀ ਸਾਹਾ ਇਸੇ ਖੱਡ ਦੇ ਵਿੱਚ ਹੈ। ਉਹ ਥੋੜੀਆਂ ਥੋੜੀਆਂ ਜ਼ਮੀਨਾਂ ਵੇਚ ਕੇ ਆਪਣੇ ਪੈਸੇ ਖਾ ਰਹੇ ਆ, ਆਪਦੇ ਵਾਸਤੇ ਵੇਚ ਰਹੇ ਆ, ਲੋਕਾਂ ਨੂੰ ਜਿਹੜਾ ਹੈਗਾ ਇਹਦਾ ਕੋਈ ਫਾਇਦਾ ਨਹੀਂ ਹੋਇਆਗਾ। ਸੋ ਜਿਹੜਾ ਸੁਪਰੀਮ ਕੋਰਟ ਦੇ ਫੈਸਲੇ ਦਾ ਵੀ ਅਸੀਂ ਅੱਜ ਇਹੀ ਗੱਲ ਕੀਤੀ ਹੈ ਵੀ ਉਹ ਹੂਬਹੂ ਲਾਗੂ ਹੋਣਾ ਚਾਹੀਦਾ। ਸੋ ਮੈਂ ਇੰਨਾ ਕਹਿੰਦਾ ਹੋਇਆ ਸਾਥੀਆਂ ਨੂੰ ਫੇਰ ਅਪੀਲ ਕਰਦਾ ਕਿ ਛੇ ਅਪ੍ਰੈਲ ਨੂੰ ਆਪਾਂ ਸਾਰੇ ਸਾਥੀ ਉੱਥੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four eight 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 four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।